Dhru Bhagat ਨੂੰ ਮਤਰੇਈ ਮਾਂ ਨੇ ਥੱਪੜ ਮਾਰੇ ਸੀ ਨਾ, ਤੇ ਰੋਇਆ ਸੀ ਫਿਰ ਆਪਣੀ ਮਾਂ ਕੋਲੋਂ। ਫੇਰ ਭਗਤੀ ਕੀਤੀ, ਮਾਂ ਨੇ ਉਪਦੇਸ਼ ਦਿੱਤਾ, ਨਾਰਦ ਮੁਨੀ ਤੋਂ ਗੁਰਮੰਤਰ ਲਿਆ ਸੀ। ਸਮਾਂ ਆਇਆ, ਭਾਵੇਂ ਧਰੂ ਦੇ ਅੰਦਰ ਇੱਛਾ ਨਹੀਂ ਸੀ ਰਾਜ ਦੀ, ਫਿਰ ਧਰੂ ਨੇ ਰਾਜ ਵੀ ਕੀਤਾ, ਜਿਵੇਂ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਇਹਦੀ ਜਿਹੜੀ ਮਤਰੇਈ ਮਾਂ ਸੀ ਨਾ, ਜਮ ਲੈਣ ਆ ਗਿਆ। ਧਰੂ ਕਹਿੰਦਾ ਮਾਂ ਹੋਵੇ ਮੇਰੀ ਤੇ ਜਮ ਆਉਣ, ਇਹ ਨਹੀਂ ਹੋ ਸਕਦਾ। ਜਮਦੂਤ ਕਹਿੰਦੇ ਭਗਤ ਜੀ ਇਹ ਉਹ ਮਾਂ ਹੈ ਜਿਹਨੇ ਤੁਹਾਨੂੰ ਥੱਪੜ ਮਾਰੇ ਸੀ, ਦੁੱਖ ਦਿੱਤਾ ਸੀ। ਧਰੂ ਨੇ ਉੱਥੇ ਕੀ ਕਿਹਾ? ਕਹਿੰਦੇ ਜਿਹਨੇ ਜਨਮ ਦਿੱਤਾ ਉਹ ਤੇ ਮਾਂ ਮੇਰੀ ਹੈ ਹੀ ਚੰਗੀ ਹੈ, ਪਰ ਇਹ ਵੀ ਮੇਰੀ ਮਾਂ ਉਹਦੇ ਨਾਲੋਂ ਵੀ ਚੰਗੀ ਹੈ। ਕਹਿੰਦੇ ਕਿਉਂ? ਕਹਿੰਦੇ ਜੇ ਕਿਤੇ ਇਹ ਮੇਰੇ ਨਾਲ ਪਿਆਰ ਕਰਦੀ, ਮੈਂ ਰਾਜ ਭਾਗ ਵਿੱਚ ਭੁੱਲ ਜਾਣਾ ਸੀ, ਇਹਦੇ ਥੱਪੜਾਂ ਨੇ ਹੀ ਮੈਨੂੰ, ਉਸ ਦੁੱਖ ਨੇ ਹੀ ਨਾਮ ਜਪਾਇਆ, ਤਾਂ ਮੈਂ ਭਗਤ ਬਣਿਆ ਹਾਂ। ਦੁੱਖ ਦਾਰੂ ਬਣ ਜਾਂਦਾ ਸਾਧ ਸੰਗਤ ਜੀ। ਜਿਹੜਾ ਸੁੱਖ ਪਰਮੇਸ਼ਰ ਨੂੰ ਭੁੱਲ ਜਾਵੇ, ਭੁਲਾ ਦੇਵੇ, ਉਹਦੇ ਨਾਲ ਉਹ ਦੁੱਖ ਚੰਗਾ ਜਿਸ ਦੁੱਖ ਵਿੱਚ ਮਾਲਕ ਯਾਦ ਆਵੇ।